ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ ਇਸ ਗੱਲ ਦੀ ਸਾਂਝ ਪਾ ਰਹੇ ਹਾਂ ਬਾਣੀ ਦੇ ਆਧਾਰਿਤ ਕਿ ਕਿਸ ਤਰ੍ਹਾਂ ਗੁਰੂ ਨੇ ਨਾਮ ਦੀ ਦਾਤ ਦੇ ਕੇ ਮੇਰੀ ਪੈਜ ਰੱਖ ਲਈ, ਮੇਰੀ ਇੱਜ਼ਤ ਰੱਖ ਲਈ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਅੱਠ ਸੌ ਤੇਈ ਤੇ ਸਵਾਇਮਾਨ ਹੈ। ਪੰਚਮ ਪਾਤਸ਼ਾਹ ਜੀ ਦੇ ਮੁਖ ਤੋਂ ਉਚਾਰਨ ਹੋਈ ਬਾਣੀ ਹੈ। ਆਓ ਆਪਾਂ ਇਸ ਬਾਣੀ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ। ਬਿਲਾਵਲ ਮਹਲਾ ਪੰਜਵਾਂ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਰਹਾਉ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਪੂਰੇ ਗੁਰੂ ਨੇ ਮੇਰੀ ਇੱਜ਼ਤ ਰੱਖ ਲਈ ਵਿਕਾਰਾਂ ਦੇ ਟਾਕਰੇ ਤੇ। ਉਹ ਕਿਸ ਤਰ੍ਹਾਂ? ਮੈਨੂੰ ਕਹਿੰਦੇ ਅੰਮ੍ਰਿਤ ਰੂਪੀ ਨਾਮ ਦੀ ਦਾਤ ਦਿੱਤੀ, ਫਿਰ ਉਹ ਨਾਮ ਦੀ ਕਮਾਈ ਹੋਈ ਜਿਹਦੇ ਸਦਕਾ ਜਨਮਾਂ ਜਨਮਾਂ ਦੀ ਮੈਲ ਜੋ ਮੇਰੇ ਮਨ ਨੂੰ ਲੱਗੀ ਸੀ ਜਨਮਾਂ ਜਨਮਾਂ ਤੋਂ, ਉਹ ਸਾਰੀ ਮੈਲ ਉਤਰ ਗਈ ਨਾਮ ਦੀ ਬਰਕਤ ਸਦਕਾ। ਵਾਹਿਗੁਰੂ ਜੀ। ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੈ ਕੋਈ ਬੇਚਾਰਾ, ਪ੍ਰਭ ਮੇਰੇ ਕਾ ਬੜ ਪ੍ਰਤਾਪ। ਕਹਿੰਦੇ ਹੁਣ ਜੋ ਗੁਰੂ ਨੇ ਮੈਨੂੰ ਨਾਮ ਦਾ ਜਪਣਾ ਦੱਸਿਆ, ਮੈਂ ਉਹ ਸ਼ੁਰੂ ਕੀਤਾ, ਤਾਂ ਹੁਣ ਕੋਈ ਵੀ ਵਿਕਾਰ ਕਹਿੰਦੇ ਮੇਰਾ ਕੁਛ ਮਾੜਾ ਨਹੀਂ ਕਰ ਸਕਦਾ। ਸਾਰੇ ਜਿਹੜੇ ਕਾਮਾਦਿਕ ਵੈਰੀ ਸੀ ਮੇਰੇ ਅੰਦਰੋਂ, ਉਹ ਭੱਜ ਗਏ ਨੇ। ਕਹਿੰਦੇ ਮੇਰੇ ਵੱਡੇ ਪਰਮੇਸ਼ਰ ਦਾ ਵੱਡਾ ਪ੍ਰਤਾਪ ਆ। ਕਹਿੰਦੇ ਹੁਣ ਇਹਨਾਂ ਵਿੱਚੋਂ ਕੋਈ ਵੀ ਮੇਰਾ ਕੁਛ ਨਹੀਂ ਵਿਗਾੜ ਸਕਦਾ, ਕਿਉਂਕਿ ਮੇਰੇ ਕੋਲ ਪਰਮੇਸ਼ਰ ਦੀ ਵੱਡੀ ਤਾਕਤ ਹੈ ਨਾਮ ਦੀ ਬਰਕਤ ਸਦਕਾ। ਵਾਹਿਗੁਰੂ ਜੀ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾਕੀ ਸਰਨ ਪਰਿਓ ਨਾਨਕ ਦਾਸ, ਜਾਤੇ ਊਪਰ ਕੋ ਨਾਹੀ।
ਵਾਹਿਗੁਰੂ ਜੀ। ਕਹਿੰਦੇ ਹੁਣ ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਦੇ ਸੋਹਣੇ ਚਰਨ ਮੇਰਾ ਆਸਰਾ ਬਣ ਗਏ ਨੇ। ਹਰ ਵੇਲੇ ਕਹਿੰਦੇ ਉਹਦਾ ਨਾਮ ਸਿਮਰ ਕੇ ਮੈਂ ਆਤਮਿਕ ਆਨੰਦ ਪ੍ਰਾਪਤ ਕਰ ਰਿਹਾ। ਤਾਕੀ ਸਰਨ ਪਰਿਓ ਨਾਨਕ ਦਾਸ। ਕਹਿੰਦੇ ਭਾਈ ਦਾਸ ਨਾਨਕ ਉਸ ਪਰਮੇਸ਼ਰ ਦੀ ਸ਼ਰਨ ਵਿੱਚ ਆ ਗਿਆ, ਉਸ ਪਰਮੇਸ਼ਰ ਦੀ ਸ਼ਰਨ ਵਿੱਚ ਪੈ ਗਿਆ ਜਿਹਦੇ ਤੋਂ ਵੱਡਾ ਕੋਈ ਹੋਰ ਨਹੀਂ ਹੈ। ਪਰਮੇਸ਼ਰ ਸਭ ਤੋਂ ਉੱਪਰ। ਤਾਕੀ ਸਰਨ ਪਰਿਓ ਨਾਨਕ ਦਾਸ ਜਾਤੇ ਉੱਪਰ ਕੋ ਨਾਹੀ। ਸਭ ਤੋਂ ਉੱਚੇ ਵੱਡੇ ਪਰਮੇਸ਼ਰ ਦੀ ਸ਼ਰਨ ਪਿਆ, ਫਿਰ ਕੋਈ ਵੈਰੀ, ਕਾਮਾਦਿਕ ਵੈਰੀ, ਕੋਈ ਵਿਕਾਰ ਛੂਹ ਨਹੀਂ ਸਕਦੇ, ਨੇੜੇ ਨਹੀਂ ਆ ਸਕਦੇ। ਨਾਮ ਦੇ ਵਿੱਚ ਸਭ ਤਾਕਤਾਂ ਨੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।